ਇਹਦਾ ਲੈਫਟ ਲੀਵਰ ਵੀ ਉੱਤੇ ਕਰਤੇ ਹੈ।
ਇਹ ਤਾਂ ਬਾਈ ਕੰਪਨੀ ਵੱਲੋਂ ਇੱਥੇ ਆਉਂਦਾ 6 ਇੰਚ ਨੀਵਾਂ।
ਹਾਂ।
6 ਇੰਚ ਨੀਵਾਂ। ਜਦੋਂ ਹੁਣ ਆਪਾਂ ਕਲਟੀਵੇਟਰਾਂ ਤੇ ਖੇਤ 'ਚ ਕੰਮ ਕਰਨਾ, ਜਦੋਂ ਆਪਾਂ ਕਹਿ ਦਿੰਦੇ ਹਾਂ ਮੱਥੇ ਤੇ ਆਪਾਂ ਥੋੜੇ ਹਲ ਚੱਕਣੇ ਆ, ਇਹਦੀ ਲਿਫਟ ਆਪਾਂ 1 ਇੰਚ ਚੱਕਾਂਗੇ ਤੇ ਹਲ ਆਪਣੇ ਤਕਰੀਬਨ 5-6 ਇੰਚ ਚੱਕੇ ਜਾਂਦੇ, ਯਾਨੀ ਕਿ ਫੀਲਡ ਦੇ ਵਿੱਚ ਆਪਾਂ ਸਿਰਫ ਇਹਦੀ 1 ਤੋਂ 2 ਇੰਚ ਵਰਤੋਂ ਕਰਨੀ ਆ, ਤੇ 2 ਇੰਚ ਤੋਂ ਚੱਕਣਾ ਲੀਵਰ ਤੇ ਸਾਰਾ ਸਟੀਅਰਿੰਗ ਨਾਲ ਲੱਗਣ ਵਾਲਾ ਹੋ ਜਾਂਦਾ।
ਹਾਂ ਹਾਂ, ਹੂੰ, ਹਾਂ, ਨੀਵਾਂ ਨੀਵੀਂ ਪਾਉਣੀ ਮੈਂ।
ਹੁਣ ਵਾਲਿਆਂ ਦੇ ਸ਼ਾਇਦ ਉੱਚਾ ਕਰਤਾ ਥੋੜਾ ਜਿਹਾ। ਫਿਰ ਆਪਾਂ ਇਹ ਬਿਨਾਂ ਕੱਟੇ ਵੱਢੇ, ਕੋਈ ਕੱਟ ਵੱਢ ਨਹੀਂ ਕੀਤੀ ਲੀਵਰਾਂ ਦੇ ਵਿੱਚ ਇਹਦੇ।
ਹਾਂ, ਅੱਛਾ ਵੀ
ਹਾਂਜੀ, ਸਿਰਫ ਇੱਕ ਪੱਤੀ ਪਾਈ ਆ ਤੇ ਇਹ ਆਪਾਂ ਬਿਲਕੁਲ ਹੱਥ ਦੇ ਬਰਾਬਰ ਲਿਆਂਦਾ ਇੱਥੇ।
ਠੀਕ ਹੈ, ਠੀਕ ਹੈ।
ਇਹ ਗੇਅਰ ਤੋਂ ਵੀ ਤਕਰੀਬਨ ਆ ਵੇਖ ਲਓ ਵੀ ਉੱਚਾ 4 ਇੰਚ।
ਹੂੰ,
ਬਿਲਕੁਲ ਸਾਰੀ ਦਿਹਾੜੀ ਜਿਵੇਂ ਕੰਮ ਕਰਨਾ ਆਪਾਂ ਕਰਾਹੇ ਤੇ ਕਰਨਾ, ਕਲਟੀਵੇਟਰਾਂ ਤੇ, ਬੜੀ ਆਸਾਨੀ ਨਾਲ ਕਰ ਲੈਂਦਾ ਬੰਦਾ, ਥੱਕਦਾ ਨਹੀਂ।
ਚੇਂਜ ਕੀਤਾ ਪਿਆ ਹਨਾ।
ਹਾਂਜੀ, ਇਹਦੀ ਵਾਪਸੀ johndeere ਦੀ ਜਿਹੜੀ ਉਹ ਇੱਥੇ ਆਉਂਦੀ ਸੀਗੀ ਇਸ ਥਾਂ ਤੇ, ਕਿਉਂਕਿ ਵਾਪਸੀ ਜਿੰਨੇ ਵੀ tractor, ਜੇ ਆਪਾਂ ਟੈਕਨੀਕਲੀ ਤੌਰ ਤੇ ਗੱਲ ਕਰੀਏ, ਜੇ ਆਪਾਂ ਇਹ ਕਰੀਏ ਵੀ johndeere ਨੇ ਇੱਥੇ ਲਾਤੀ ਤੇ ਇਹ ਸਹੀ ਸੀ, ਆਪਾਂ ਗਲਤ ਕਰਤਾ, ਕਿਸੇ ਵੀ tractor ਦੀ ਵਾਪਸੀ ਉੱਤੇ ਆਉਂਦੀ ਆ।
ਹਾਂਜੀ, ਹੂੰ, ਹਾਂ, ਹਾਂਜੀ
ਆਪਣੇ ਕੋਲ ਜਿੰਨੇ ਵੀ tractor ਆ johndeere ਤੋਂ ਬਿਨਾਂ।
ਹਾਂਜੀ,
ਇਹ ਹੁਣ ਜਦੋਂ ਭਰੀ ਟੈਂਕੀ ਰਹਿੰਦੀ ਸੀ, ਜਦੋਂ ਇਹ ਨਵੇਂ tractor ਨੂੰ 5-4 ਸਾਲ ਹੋ ਜਾਂਦੇ ਆ, ਇਹ ਥੋੜਾ ਥੋੜਾ ਰਿਸਣ ਲੱਗ ਜਾਂਦੀ ਆ, ਕਿਉਂਕਿ ਇਹਦੇ ਕੋਈ ਬੈਂਜੋ ਤਾਂ ਹੈ ਨਹੀਂ, ਸਿੱਧਾ ਇਹਦੇ ਕਲੰਪ ਹੀ ਚੜਦਾ ਸੀ ਇਹਦੇ।
ਹਾਂ, ਕਲੰਪ ਹੀ ਚੜਦਾ ਵਾ।
ਇਹ ਹੁਣ ਭਰੀ ਟੈਂਕੀ ਹੈ, ਜਦੋਂ ਇਹ ਸੈਂਟਰ ਅੱਧ ਦੇ ਵਿੱਚ ਆ ਗਈ, ਉਤਲੇ ਤੇ ਆ ਦਬਾਅ ਬਣਿਆ ਰਹਿੰਦਾ ਸੀ ਇਹਦੇ।
ਹਾਂ, ਠੀਕ ਆ, ਇੱਧਰ ਲਾ ਦੇ।
ਇਹ ਆਪਾਂ ਇੱਥੇ ਲਾਤੀ ਕਰਕੇ। ਹਾਂਜੀ, ਇੱਥੇ ਆਪਾਂ, ਹਾਂ, ਇੱਥੇ ਬੈਕ ਮਗਰੋਂ ਦੇਖ ਜੂ, ਇਹ ਆਪਾਂ ਆਪ ਲਾਈ ਇੱਥੇ।
ਹਾਂਜੀ ਹਾਂਜੀ ਹਾਂਜੀ, ਆਵੇ ਇੱਧਰੋਂ ਇਹ ਵੀ ਆਪ ਹੀ ਲਾਤਾ ਹੈ।
ਹਾਂਜੀ, ਇਹ ਆਪ ਹੀ ਲਾਇਆ।
ਮਾਡਲ ਅੱਗੇ ਕਿਹੜਾ ਇਹ?
ਇਹ ਮਾਡਲ 12 ਬਾਈ।
ਹਾਂ
ਤੇ ਇਹਦਾ ਅਸੀਂ ਸਾਨੂੰ ਵਹਿਮ ਜਿਹਾ ਹੋ ਗਿਆ, ਜਿਵੇਂ ਆਪਾਂ ਆਖਦੇ ਨੇ ਯਾਰ ਕਬਾੜੀਆਂ ਤੋਂ ਚੀਜ਼ ਲਈ ਆਪਾਂ ਤੇ ਪਤਾ ਨਹੀਂ ਕੀ ਹੋਊਗਾ। ਫਿਰ ਸਾਡੇ ਪਿੰਡ ਹੀ ਮਿਸਤਰੀ ਆ ਬਲਕਰਨ ਇੱਕ, ਅਸੀਂ ਉਹ ਤੋਂ ਸਾਰਾ ਇੰਜਨ ਤੋਂ ਬਿਨਾਂ ਸਾਰਾ ਖੁਲਵਾ ਲਿਆ ਵੀ ਸਾਡਾ ਵਹਿਮ ਜਿਹਾ ਨਿਕਲ ਜਾ ਯਾਰ, ਜਦੋਂ ਵਾਹਾਂਗੇ ਕੋਈ ਚੀਜ਼ ਦਾ ਨੁਕਸਾਨ ਨਾ ਕਰਦੇ।
ਹਾਂ
ਤੇ ਤਕਰੀਬਨ ਕੁਛ ਬੈਰਿੰਗ ਸੀ ਉਹ ਤਾਂ ਬਦਲਤੇ ਵੀ ਉਹਦਾ ਖਲਾਈ ਤਾਂ ਪੈਣੀ ਪੈਣੀ ਆ ਹੁਣ, ਤੇ ਆਹ ਬਦਲ ਦਈਏ ਆਪਾਂ।
ਹਾਂ, ਬਦਲ ਦਈਏ। ਹਾਂ,
ਤੇ ਸਾਡਾ 11,000 ਰੁਪਇਆ ਸਣੇ ਲੇਬਰ ਤੇ ਸਣੇ ਸਮਾਨ ਲੱਗਿਆ ਤੇ ਉਹਦੇ ਨਾਲ ਆਪਾਂ ਨੂੰ 2 ਲੱਖ ਚ ਪਿਆ ਇਹ।
ਅੱਛਾ, 2 ਲੱਖ ਚ ਬਹੁਤ ਜਾਇਜ਼ ਆ।
ਹਾਂਜੀ, ਪੂਰਾ।
ਤੇ ਇੰਜਨ ਵਧੀਆ ਹੋਊਗਾ?
ਹਾਂਜੀ, ਇੰਜਨ ਬਹੁਤ ਵਧੀਆ ਪਿਆ ਜੀ, ਇੰਜਨ ਨੂੰ ਹੁੰਦਾ ਕੁਛ ਨਹੀਂ।
ਇੰਜਨ ਨੂੰ ਇਹਨਾਂ ਦਿਨ ਛੇਤੀ ਹੁੰਦਾ ਨਹੀਂ ਕੁਛ।
ਬਾਕੀ ਆਪਣੀ ਚਲਾਈ।
ਲਓ ਵੀ ਸੱਜਣੋ, ਅੱਜ ਆਪਾਂ ਪਿੰਡ ਖੜੇ ਦੂਹੇ ਵਾਲੇ। ਕਾਫੀ ਅੱਗੇ ਐਪੀਸੋਡ ਦੇਖ ਲਏ ਤੁਸੀਂ ਅੰਕਲ ਜਗਸੀਰ ਸਿੰਘ ਜੀ ਹੋਣਾ ਨਾਲ, ਹੁਣ ਆਪਣੇ ਨਾਲ ਹੈਗੇ ਬਰਾੜ ਸਾਹਿਬ। johndeere ਬਾਰੇ, johndeere tractor ਦੇ ਵਿੱਚ ਵੈਸੇ ਤਾਂ ਹਰ ਇੱਕ ਬੰਦਾ ਕਹਿੰਦਾ ਕੋਈ ਕਮੀ ਨਹੀਂ ਆਉਂਦੀ। ਜੇ ਤੁਹਾਨੂੰ ਇਹ tractor ਦੀਆਂ ਜਿਹੜੇ ਤਕਨੀਕੀ ਨੁਕਸ ਸੀਗੇ ਕੱਢੇ ਬਾਈ ਉਹਨਾਂ ਨੇ, ਉਹ ਦਿਖਾਉਣ ਲੱਗ ਗਏ, ਤੁਸੀਂ ਵੀ ਕਹੋਗੇ ਵਾਕਈ ਯਾਰ ਆਹ ਨੁਕਸ ਆਪਣੇ ਵੀ ਕੱਢਣ ਵਾਲੇ ਆ। ਨਾਲ ਆਪਣੇ ਹੋਣਗੇ ਬਰਾੜ ਸਾਹਿਬ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਰਾੜ ਸਾਹਿਬ, johndeere America ਦੀ ਐਡੀ ਤਗੜੀ ਕੰਪਨੀ, ਤੁਸੀਂ ਘਰੇ ਬੈਠੇ ਨੇ ਨੁਕਸ ਬਹੁਤ ਕੱਢਤੇ ਇਹਦੇ 'ਚ।
ਹਾਂਜੀ, ਇਹਦਾ ਨੁਕਸ ਕੱਢਣ ਦਾ ਬਾਈ ਇਹ ਸੀਗਾ ਵੀ ਵੈਸੇ ਤਾਂ ਜਿਵੇਂ 38 HP ਚ ਆ ਗਿਆ, 40 ਚ, ਇਹ ਸਭ ਦੇ ਕੋਲੇ ਆ ਤੇ ਫੰਕਸ਼ਨ ਵੀ ਤਕਰੀਬਨ ਸਾਰਿਆਂ ਕੋਲੇ ਇੱਕੋ ਜਿਹੇ ਆ, ਪਰ ਜਦੋਂ ਜ਼ਰੂਰਤ ਵੱਖੋ ਵੱਖਰੀ ਹੁੰਦੀ ਆ ਆਪਾਂ ਨੂੰ ਵੀ ਆਪਾਂ ਕਿਵੇਂ ਵਰਤਣਾ, ਅਗਲੇ ਨੇ ਕਿਵੇਂ ਵਰਤਣਾ।
ਹਾਂਜੀ, ਹਾਂ, ਇੱਕੋ ਜਿਹੇ ਆ। ਹਾਂਜੀ,
ਆਪਾਂ ਨੂੰ ਜੋ ਖੁਦ ਨੂੰ ਸਮੱਸਿਆ ਲੱਗੀ ਆਪਾਂ ਉਹਦਾ ਹੱਲ ਕਰਤਾ। ਆਪਾਂ ਨਹੀਂ ਕਹਿੰਦੇ ਵੀ ਹਰੇਕ ਬੰਦਾ ਇਹਦੀ ਕਾਪੀ ਕਰੇ ਜਾਂ ਹਰੇਕ ਜਿਵੇਂ ਆਪਾਂ ਕੀਤਾ ਉਵੇਂ ਕਰੇ।
ਹਾਂ, ਬਿਲਕੁਲ
ਫਿਰ ਆਪਾਂ ਨੂੰ ਸਮੱਸਿਆ ਲੱਗੀ ਜਿਵੇਂ ਜਿਵੇਂ ਆਪਾਂ ਉਹਦਾ ਉਹਦਾ ਹੱਲ ਕਰ ਲਿਆ, ਕਿਉਂਕਿ ਆਪਾਂ ਨੂੰ ਪਹਿਲਾਂ ਵੀ ਸ਼ੌਂਕ ਆ ਤੇ ਆਪਾਂ ਆਪ ਹੀ ਕੀਤਾ ਸਾਰਾ ਕੁਝ ਇਹਦਾ।
ਠੀਕ ਆ। ਪਰ ਮੈਨੂੰ ਇੱਕ ਇਹ tractor ਦੀ ਇੱਕ ਬਹੁਤ ਚੀਜ਼ ਆ ਚੰਗੀ ਲੱਗਦੀ ਹੈ, 50 38 tractor ਟਰਾਲੀ ਦੇ ਹੱਕ ਨੂੰ ਇੰਨਾ ਕੁ ਜ਼ਬਰਦਸਤ ਆ, ਕਿਉਂ ਬਾਈ?
ਹਾਂਜੀ, ਬਿਲਕੁਲ। ਟਰਾਲੀ ਤੇ ਵੀ ਛੋਟੇ ਕਿਸਾਨ ਵਾਸਤੇ ਵੀ, ਜਿਵੇਂ 10-12 ਕਿੱਲਿਆਂ ਦੀ ਵਾਹੀ ਆ, ਉਹਦੇ ਵਾਸਤੇ ਬਹੁਤ ਵਧੀਆ, ਤਕਰੀਬਨ 14-15 ਦੀ ਐਵਰੇਜ ਦੇ ਜਾਂਦਾ ਸੜਕ ਤੇ ਵੀ ਇਹ।
ਸਿਰਾ ਸਿਰਾ। ਹਾਂ ਹਾਂ, ਜਿੱਥੇ ਹੋਰ ਕੋਈ ਵੱਡੇ tractor ਨੂੰ ਟੋਚਨ ਪਾ ਕੇ tractor ਨਾਲ ਖਿੱਚਣਾ ਪਊਗਾ, ਕੱਲਾ ਖਿੱਚਦਾ ਵਾ। ਮੈਂ ਮਿੱਟੀ ਵਾਲੇ ਟਰਾਲਿਆਂ ਤੇ ਦੇਖਿਆ।
ਬਿਲਕੁਲ, ਚੱਕਰ ਬਹੁਤ ਮਿਲਦੇ ਆ ਇਹਦੇ।
ਹਾਂ, ਤੇ ਹੁਣ ਆਪਾਂ ਨੁਕਸ ਕੱਢਣ ਵਾਲੇ ਪਾਸੇ ਕਿੱਧਰੋਂ ਸ਼ੁਰੂ ਹੋਈਏ ਬਾਈ ਇਹਦੇ?
ਹਾਂ, ਹਰੇਕ ਚੀਜ਼ ਤੇ। ਬਸ ਇੱਥੋਂ ਚੱਲ ਹਾਂਜੀ,
ਅੱਗੇ ਇੱਧਰ ਅੱਗੇ ਹੋ ਜਾਈਏ ਹਨਾ। ਲੈ ਬਾਈ ਆ ਜਾਓ ਨੇੜੇ।
ਸਭ ਤੋਂ ਪਹਿਲਾ ਨੁਕਸ ਬੈਟਰੀ ਬਾਈ ਉਹਨਾਂ ਨੇ ਬਾਹਰ ਕਰਤੀ ਆ, ਇਹਦਾ ਕੀ ਕਾਰਨ ਸੀ ਬਾਈ?
ਹਾਂਜੀ, ਇਹਦਾ ਕਾਰਨ ਇਹ ਸੀਗਾ ਵੀ ਸ਼ੋਅ ਦੇ ਵਿੱਚ ਰੱਖੀ ਹੁੰਦੀ ਆ ਰੈਡੀਏਟਰ ਦੇ ਕੋਲੇ।
ਹੂੰ।
ਚਲੋ ਇਹ ਛੋਟਾ ਟਰੈਕਟਰਾਂ ਨੇ ਚੱਲਣਾ ਵੀ ਜ਼ਿਆਦਾ ਚੱਕਰਾਂ ਤੇ ਹੁੰਦਾ, ਜਿਹੜੇ ਵੱਡੇ ਟਰੈਕਟਰ 60-70 HP ਹੁੰਦੇ ਆ ਜਿਵੇਂ, ਉਹਨਾਂ ਨੇ ਤਾਂ ਚਲੋ ਘੱਟ ਤੇ ਚੱਲ ਪੈਂਦੇ ਆ ਉਹ।
ਹਾਂਜੀ। ਹੂੰ। ਹਾਂ।
ਇੱਕ ਤਾਂ ਇਹ ਗਰਮ ਹੋਣ ਦੀ ਸਮੱਸਿਆ ਵੱਧ ਬਣਦੀ ਆ।
ਹਾਂਜੀ।
ਹੁਣ ਕਈ ਕਿਸਾਨਾਂ ਨੂੰ ਇਹ ਹੋਊਗਾ ਵੀ ਯਾਰ ਅੱਗੇ ਰੱਖਤੀ ਤਾਂ ਟੁੱਟ ਨਾ ਜਾਵੇ, ਕਿਉਂਕਿ ਇੱਥੋਂ ਤੇ ਇੱਥੋਂ 'ਚ ਤਕਰੀਬਨ ਕੋਈ 6-7 ਇੰਚ ਦਾ ਫਰਕ ਹੀ ਆ, ਵੀ ਜੇ ਟੁੱਟਣੀ ਆ ਤਾਂ ਇੱਥੇ ਵੀ ਟੁੱਟ ਜੂ ਉਹ।
ਹੂੰ। ਬਿਲਕੁਲ। ਹਾਂ।
ਬਾਕੀ ਇਹ ਸੁਰੱਖਿਆ ਚਾਰ ਚੁਫੇਰੇ ਪਟੇ ਲਾਏ ਹੋਏ ਆ ਇਹਦੇ, ਟੁੱਟਣ ਵਾਲਾ ਕੰਮ ਹੀ ਨਹੀਂ ਕੀਤਾ, ਬਿਲਕੁਲ ਆਪਦਾ ਘਰੇ ਤਿਆਰ ਕੀਤਾ ਸੀ।
ਅੱਛਾ, ਇਹ ਆਪਦਾ ਬਣਾਤਾ ਜੁਗਾੜ ਇੱਥੇ। ਠੀਕ ਹੈ, ਇਹ ਬੰਪਰ ਦੇ ਵਿੱਚ ਤਿਆਰ ਕਰਤਾ।
ਆ ਇੱਥੇ ਵੇਟ ਹੁੰਦੇ ਆ ਇਹਦੇ ਵੱਡੇ।
ਹਾਂਜੀ,
ਹਾਂਜੀ, ਉਹ ਬੈਂਪਰ ਦੇ ਵਿੱਚ ਵਿੱਚ ਹੀ ਆ ਗਈ ਪੂਰੀ ਇਹ।
ਵਿੱਚ ਹੀ ਆ ਗਈ। ਹਾਂ, ਸਹੀ ਆ।
ਹਾਂਜੀ, ਵਿੱਚ ਆ ਗਈ ਬਿਲਕੁਲ ਇਹਦੇ।
ਠੀਕ ਆ, ਇਹਦੇ ਨਾਲ ਇੱਕ ਹਵਾ ਜ਼ਿਆਦਾ ਪੈਣ ਲੱਗ ਗਈ।
ਹਾਂਜੀ, ਹਵਾ ਵੱਧ ਪੈਣ ਲੱਗ ਗਈ ਇਹਨੇ ਨਾਲ ਇਹਨੂੰ।
ਹਾਂ, ਤੇ ਬਾਕੀ ਦੂਜੀ ਗੱਲ ਬੈਟਰੀ ਵੀ ਬਾਹਰ ਜੇ ਆ ਗਈ ਥੋੜੀ ਜਿਹੀ।
ਹਾਂਜੀ ਹਾਂਜੀ, ਬਾਹਰ ਆ ਗਈ ਇੱਥੇ।
ਹਾਂ, ਨਾਲੇ ਉਹ ਚੀਜ਼ ਥੱਲਿਓਂ ਉਹ ਗਲਦਾ ਨਹੀਂਗਾ ਕੁਛ।
ਹਾਂਜੀ ਹਾਂਜੀ, ਬਿਲਕੁਲ।
ਤੇ ਉਸ ਤੋਂ ਬਾਅਦ ਇੱਧਰ ਨੂੰ।
ਹਾਂਜੀ, ਇੱਧਰ ਨੂੰ ਜੀ।
ਹਾਂਜੀ, ਹੁਣ ਤੁਸੀਂ ਦੱਸਣੇ ਆ ਨੁਕਸ, ਮੈਨੂੰ ਨਹੀਂ ਪਤਾ ਤੁਸੀਂ ਕਿਹੜੇ ਕਿਹੜੇ ਨੁਕਸ ਕੱਢੇ ਆ।
ਇਹ ਵੈਸੇ ਉੱਤੇ ਨੂੰ ਹੁੰਦਾ ਜ਼ਿਆਦਾਤਰ, ਕੁਝ ਕੰਪਨੀਆਂ ਨੇ ਥੱਲੇ ਲਾਏ ਵੀ ਸੀਗੇ ਅੱਜ ਤੋਂ ਜੇ 30-40 ਸਾਲ ਪਹਿਲਾਂ, ਜਿਵੇਂ ਏਅਰਪੋਰਟ ਤੇ tractor ਚੱਲਦਾ ਉਹਨਾਂ ਦੇ ਥੱਲੇ ਹੀ ਆਉਂਦੇ ਅੱਜ ਵੀ।
ਹਾਂ ਬਾਈ। ਹਾਂ। ਹੂੰ, ਥੱਲੇ ਹੁੰਦੇ ਆ। ਹਾਂ।
ਤੇ ਇਹ ਇੱਕ ਤਾਂ ਵਾਈਬ੍ਰੇਸ਼ਨ ਜ਼ਿਆਦਾ ਕਰਦਾ, ਕਿਉਂਕਿ ਸਿੱਧੀ ਪਾਈਪ ਹੀ ਆ ਇੱਥੋਂ ਲੈ ਕੇ ਤਾਂ ਤਾਈਂ, ਵਿੱਚ ਦੇ ਢੋਲਕੀ ਤਾਂ ਬਾਹਰ ਤਾਂ ਹੁੰਦੀ ਨਹੀਂ, ਨਾ ਹੀ ਇਹਨੂੰ ਕਿਸੇ ਤਰ੍ਹਾਂ ਸਹਾਰਾ ਦਿੱਤਾ ਹੁੰਦਾ।
ਅੱਛਾ। ਹਾਂ। ਹੂੰ ਹੂੰ
ਇੱਕ ਇਹ ਜਿਹੜੇ ਘੱਟ HP ਵਾਲੇ tractor, ਇਹਨਾਂ ਦਾ ਸੇਕ ਵੱਧ ਹੁੰਦਾ, ਕਿਉਂਕਿ ਜ਼ਿਆਦਾ ਚੱਕਰਾਂ ਤੇ ਚਲਾਉਣਾ ਪੈਂਦਾ ਆਪਾਂ ਨੂੰ।
ਹੂੰ।
ਇਹਦਾ ਕਰਕੇ ਇੱਕ ਤਾਂ ਭੱਠੀ ਟੁੱਟਦੀ ਸੀ ਇਹਦੀ, ਇੱਕ ਆਪਾਂ ਥੱਲੇ ਨੂੰ ਕਰਕੇ ਲਾਤਾ।
ਇਹਦਾ ਹੁਣ ਪੈਰ ਤੇ ਸੇਕ ਨਹੀਂ ਪੈਂਦਾ ਇੱਧਰ?
ਨਹੀਂ, ਇੱਥੇ ਨਹੀਂ ਪੈਂਦਾ ਇਹਦਾ ਬਿਲਕੁਲ ਵੀ, ਇੱਥੇ ਨਹੀਂ ਪੈਂਦਾ।
ਅੱਛਾ,
ਬਾਕੀ ਇਹਦੇ ਹੀਟ ਗਾਰਡ ਲਾਉਣੇ ਆ ਹਜੇ ਇਹਦੇ।
ਠੀਕ ਆ।
ਤੇ ਬਾਕੀ ਕਣਕਾਂ ਦੇ ਸੀਜ਼ਨ ਦੇ ਵਿੱਚ ਐ ਹੁੰਦਾ ਵੀ ਯਾਰ ਅੱਗ ਲੱਗਣ ਦਾ ਖਤਰਾ ਨਾ ਹੋਵੇ, ਉਦੋਂ ਅਸੀਂ ਬਦਲ ਲੈਂਦੇ ਨਾ 10-15 ਦਿਨ ਓਰੀਜਨਲ ਲਾ ਦਈਦਾ, ਉਦੋਂ ਓਰੀਜਨਲ ਲਾ ਦਈਦਾ ਕੋਈ 5-7 ਦਿਨ ਜਦੋਂ ਹੁੰਦਾ।
ਉਦੋਂ ਓਰੀਜਨਲ ਲੱਗ ਜਾਂਦਾ।
ਬਾਕੀ ਤਾਂ ਕੋਈ ਚੱਲਣਾ ਹੀ ਨਹੀਂ ਹੁੰਦਾ ਉਹ, ਜੇ ਝੋਨੇ ਵੇਲੇ ਵੀ ਕੋਈ ਖਤਰਾ ਨਹੀਂ ਹੁੰਦਾ, ਬਾਕੀ ਹੋਰ ਜਿਵੇਂ ਹੁੰਦਾ।
ਹੂੰ। ਇੱਕ ਸਟੀਅਰਿੰਗ ਤੇ ਬਾਈ ਉਹਨਾਂ ਨੇ ਬੈਰਿੰਗ ਲਾਤਾ, ਲੈ ਇਹ ਟੁੱਟਦਾ ਹੀ ਨਹੀਂ, ਸਾਰੀ ਉਮਰ ਨਹੀਂ ਇਹ ਟੁੱਟਣਾਗਾ।
ਇਹ ਕੱਲ ਬਣਾਇਆ ਜੀ ਇਹ। ਹਾਂਜੀ, ਇਹ ਦੋ ਬੈਰਿੰਗ ਇਹਦੇ ਵਿੱਚ ਹੀ, ਇਹ ਬੈਰਿੰਗ ਦੇ ਵਿੱਚ ਵੀ ਬੈਰਿੰਗ ਇਹਦੇ।
ਅੱਛਾ, ਓਕੇ, ਠੀਕ ਆ।
ਹਾਂਜੀ, ਬੈਰਿੰਗ ਦੇ ਵਿੱਚ ਵੀ ਬੈਰਿੰਗ ਹੈ।
ਇਹ ਨਹੀਂ ਟੁੱਟਣਾ ਸਾਰੀ ਉਮਰ, ਬਹੁਤ ਵਧੀਆ ਚੀਜ਼ ਹੈ। ਹਜੇ ਤਾਂ ਇਹ ਤੇ ਕੰਮ ਥੋੜਾ ਜਿਹਾ ਹੋਊਗਾ, ਹਜੇ ਰਹਿੰਦਾ ਹਨਾ।
ਹਾਂਜੀ ਹਾਂਜੀ, ਰਹਿੰਦਾ ਹਜੇ। ਹਾਂਜੀ,
ਤੇ ਸ਼ੀਟ ਬਈ ਇਹ ਚੇਂਜ ਕਾਹਤੋਂ ਕਰਤੀ?
ਸ਼ੀਟ ਇਹਦੀ ਜਿਹੜੀ ਓਰੀਜਨਲ ਆਉਂਦੀ ਹੈ ਬਈ, ਉਹ ਸਾਨੂੰ ਉਨੀ ਵਧੀਆ ਨਹੀਂ ਲੱਗੀ, ਕਿਉਂਕਿ ਉਹ 3-4 ਸਾਲਾਂ ਬਾਅਦ, 5 ਸਾਲਾਂ ਬਾਅਦ ਟੁੱਟ ਜਾਂਦੀ ਸੀਗੀ ਉਹ।
ਹਾਂ। ਹੂੰ।
ਤੇ ਇੱਕ ਇਹ ਪਾਸੋਂ ਵੀ ਸੇਫ ਆ, ਜਿਵੇਂ ਫੋਨ ਫਾਨ ਛੇਤੀ ਨਹੀਂ ਡਿੱਗਦਾ ਗਾ ਆਪਣਾ।
ਹਾਂ,
ਤੇ ਇਹ ਫੋਰਡ ਦੀ ਆਉਂਦੀ ਹੈ, ਕੁਸ਼ੀ ਕੰਪਨੀ ਦੀ ਜਿਹੜੀ ਆਉਂਦੀ ਸੀ।
ਖੁਸ਼ੀ ਕੰਪਨੀ ਦੀ ਆਉਂਦੀ ਹੈ।
ਸਸਪੈਂਸ਼ਨ ਇਹਦੇ johndeere ਵਾਲੀ ਆ, ਥੱਲੇ ਉਹੀ ਆ, ਉੱਤੋਂ ਬਦਲਤੀ ਬੇਟਾ ਥੱਲੇ।
ਠੀਕ ਹੈ, ਠੀਕ ਹੈ,
ਤੇ ਹਾਂਜੀ, ਇਹ ਫੋਲਡ ਵੀ ਹੋ ਜਾਂਦੀ, ਛੋਟਾ ਮੋਟਾ ਕੰਮ ਕਰਨਾ ਆਪਾਂ ਇੱਥੋਂ ਹੋ ਜਾਂਦੀ ਹੈ।
ਠੀਕ ਹੈ ਜੀ। ਹਾਂ, ਓਕੇ।
ਇਹ ਨਹੀਂ ਵੀ ਆਪਾਂ ਨੂੰ ਸੀਟ ਲਾਉਣੀ ਪਊ, ਛੋਟਾ ਮੋਟਾ ਕੰਮ ਕਰਨਾ ਜਿਵੇਂ ਆਪਾਂ ਵਾਇਰਿੰਗ ਦਾ ਇੱਥੇ ਜੋ, ਤੇ ਉਹ ਇਸੇ ਇੰਨੇ ਨਾਲ ਹੀ ਹੋ ਜਾਂਦਾ ਇਹਦਾ।
ਹੂੰ, ਠੀਕ ਹੈ ਬਾਈ।
ਹਾਂਜੀ
ਤੇ ਆਹ ਹੁਣ ਚੱਕਿਆ ਹੀ ਇੱਕ ਚੀਜ਼ ਆ ਹੋਰ, ਵਾਪਸੀ ਵਾਲਾ ਵੀ ਤੁਸੀਂ ਚੇਂਜ ਕੀਤਾ ਪਿਆ ਹਨਾ।
ਹਾਂਜੀ, ਇਹਦੀ ਵਾਪਸੀ johndeere ਦੀ ਜਿਹੜੀ ਉਹ ਇੱਥੇ ਆਉਂਦੀ ਸੀਗੀ ਇਸ ਥਾਂ ਤੇ, ਕਿਉਂਕਿ ਵਾਪਸੀ ਜਿੰਨੇ ਵੀ tractor, ਜੇ ਆਪਾਂ ਟੈਕਨੀਕਲੀ ਤੌਰ ਤੇ ਗੱਲ ਕਰੀਏ, ਜੇ ਆਪਾਂ ਇਹ ਕਰੀਏ ਵੀ johndeere ਨੇ ਇੱਥੇ ਲਾਤੀ ਤੇ ਇਹ ਸਹੀ ਸੀ, ਆਪਾਂ ਗਲਤ ਕਰਤਾ, ਕਿਸੇ ਵੀ tractor ਦੀ ਵਾਪਸੀ ਉੱਤੇ ਆਉਂਦੀ ਆ ਆਪਣੇ ਕੋਲ ਜਿੰਨੇ ਵੀ tractor ਆ johndeere ਤੋਂ ਬਿਨਾਂ।
ਹਾਂਜੀ। ਹੂੰ। ਹਾਂ। ਹਾਂਜੀ। ਹਾਂਜੀ।
ਇਹ ਹੁਣ ਜਦੋਂ ਭਰੀ ਟੈਂਕੀ ਰਹਿੰਦੀ ਸੀ, ਜਦੋਂ ਇਹ ਨਵੇਂ tractor ਨੂੰ 5-4 ਸਾਲ ਹੋ ਜਾਂਦੇ ਆ, ਇਹ ਥੋੜਾ ਥੋੜਾ ਰਿਸਣ ਲੱਗ ਜਾਂਦੀ ਆ, ਕਿਉਂਕਿ ਇਹਦੇ ਕੋਈ ਬੈਂਜੋ ਤਾਂ ਹੈ ਨਹੀਂ, ਸਿੱਧਾ ਇਹਦੇ ਕਲੰਪ ਹੀ ਚੜਦਾ ਸੀ ਇਹਦੇ।
ਹਾਂ, ਕਲੰਪ ਹੀ ਚੜਦਾ ਵਾ।
ਇਹ ਹੁਣ ਭਰੀ ਟੈਂਕੀ ਹੈ, ਜਦੋਂ ਇਹ ਸੈਂਟਰ ਅੱਧ ਦੇ ਵਿੱਚ ਆ ਗਈ, ਉਤਲੇ ਤੇ ਆ ਦਬਾਅ ਬਣਿਆ ਰਹਿੰਦਾ ਸੀ ਇਹਦੇ, ਇਹ ਆਪਾਂ ਇੱਥੇ ਲਾਤੀ ਕਰਕੇ।
ਹਾਂ, ਠੀਕ ਆ।
ਹਾਂਜੀ, ਇੱਥੇ ਆਪਾਂ, ਹਾਂ, ਇੱਥੇ ਬੈਕ ਮਗਰੋਂ ਦੇਖ ਜੂ, ਇਹ ਆਪਾਂ ਆਪ ਲਾਈ ਇੱਥੇ।
ਹਾਂਜੀ, ਹਾਂਜੀ, ਹਾਂਜੀ। ਆਹ ਇਧਰੋਂ ਇਹ ਵੀ ਆਪ ਹੀ ਲਾਤਾ?
ਇਹ ਆਪ ਹੀ ਲਾਇਆ ਇਹ। ਹੁਣ ਇਹਦੇ ਨਾਲ ਇਹ ਫਾਇਦਾ ਹੋ ਗਿਆ ਵੀ ਇਹ ਜਿਹੜਾ ਤੇ ਟੈਂਕੀ ਆ, ਟੈਂਕੀ ਦਾ ਤੇਲ ਰਿਸਦਾ ਨਹੀਂਗਾ, ਪਾਸੇ ਨਹੀਂ ਆਉਂਦਾ ਜੀ।
ਬਿਲਕੁਲ, ਬਿਲਕੁਲ।
ਹਾਂਜੀ।
ਤੇ ਇੱਧਰ ਮਗਰ ਨੂੰ ਹੀ ਆ ਜਾਓ ਬਾਈ ਹੁਣ।
ਇੱਧਰ ਹੀ ਨਹੀਂ ਦੱਸ ਜੀ।
ਅੱਛਾ, ਇੱਧਰ ਰਹਿੰਦਾ ਹਜੇ?
ਹਾਂਜੀ।
ਠੀਕ ਹੈ।
ਇੱਕ ਇਹਦੇ ਜਿਹੜਾ ਲੀਵਰ ਆ ਗਿਆ PTO ਵਾਲਾ, ਇਹ ਸਿੰਗਲ ਕਲੱਚ ਦੇ ਵਿੱਚ ਆ ਗਿਆ। ਇਹ ਜਿੰਨੇ ਵੀ tractor ਆ, ਸੀਟ ਦੇ ਥੱਲੇ ਆਉਂਦਾ ਬਿਲਕੁਲ।
ਹਾਂਜੀ।
ਥੱਲੇ।
ਜਮਾਂ ਥੱਲੇ ਆਉਂਦਾ।
ਉਹ ਜਦੋਂ ਕਿ ਸੀਟ ਵੱਜਦੀ ਆ ਨਾ, ਉਖਲੀ ਦੇ ਵਿੱਚ tractor ਵੱਜਦਾ ਜਾਂ ਜੰਪ ਆਉਂਦਾ ਜਦੋਂ, ਗੇਅਰ ਲੱਗ ਜਾਂਦਾ ਸੀ ਉਹਦਾ।
ਅੱਛਾ ਜੀ।
ਹਾਂਜੀ, ਗੇਅਰ ਲੱਗ ਜਾਂਦਾ ਸੀ। ਇਹ ਆਪਾਂ 5 ਇੰਚ ਪਾਸੇ ਕਰਤਾ ਸਾਈਡ ਤੇ।
ਠੀਕ ਹੈ।
ਇਹ 5 ਇੰਚ ਸਾਈਡ ਤੇ ਕਰਤਾ ਤੇ ਉੱਚਾ ਵੀ ਕਰਤਾ, ਇਹ ਜ਼ਿਆਦਾ ਨੀਵਾਂ ਸੀਗਾ ਜੀ।
ਹਾਂ।
ਹਾਂਜੀ।
ਅੱਛਾ, ਕਈ ਚੀਜ਼ਾਂ 'ਚ ਵਾਕਿਆ ਨੀਵਾਂ ਜਿਹਾ ਹੋ ਕੇ ਝੁਕਣਾ ਪੈਂਦਾ ਹਨਾ।
ਹਾਂਜੀ, ਇਹ ਆਪਾਂ ਉੱਚਾ ਕਰਤਾ ਜੀ।
ਠੀਕ ਹੈ।
ਹਾਂਜੀ।
ਤੇ ਇੱਥੇ ਤਿੰਨ ਚਾਰ ਆਈਟਮਾਂ ਇੱਥੇ ਹੀ ਬਾਈ ਨੇ ਲਾਈਆਂ ਪਈਆਂ ਵਾ। ਸਭ ਤੋਂ ਪਹਿਲਾਂ ਹੁੱਕ ਦੱਸ ਬਾਈ, ਦੂਜੀ ਹੁੱਕ ਲਾ ਕੇ ਆਹ ਕਾਹਤੋਂ ਲਾਈ ਆ?
ਇਹ ਉਹ ਹੁੰਦਾ ਵੀ ਜਿਵੇਂ ਹੁਣ tractor ਗ੍ਰਾਈਂਡਰ ਤੇ ਚੱਲਦਾ, PTO ਤੇ ਚੱਲਣਾ, ਉਦੋਂ ਹੁੱਕ ਲਾਈ ਹੁੰਦੀ ਆ।
ਹਾਂ।
ਜਿਵੇਂ ਇੱਧਰ ਹੁਣ ਸਾਫ਼ ਸਫਾਈਆ ਕੀਤਾ ਸੀ, ਨਵੇਂ ਰੁੱਖ ਲਾਉਣੇ ਆ, ਇੱਧਰ ਜੰਗਲਾਤ ਬਣਿਆ ਪਿਆ ਸੀ ਪਹਾੜੀ ਕਿੱਕਰਾਂ, ਉਹ ਜਦੋਂ ਟੋਚਨ ਪਾਉਣਾ ਪੈਂਦਾ, ਹੁੱਕ ਹੁੰਦੀ ਨਹੀਂ। ਇੱਥੇ ਆਪਾਂ ਪਾ ਨਹੀਂ ਸਕਦੇ ਕਿਉਂਕਿ ਇੱਥੇ ਗ੍ਰਿਪ ਘਟ ਜਾਂਦਾ।
ਹਾਂ।
ਇਹਦੇ ਵਿੱਚ ਪਾ ਲਈਦਾ ਸਿੱਧਾ ਫਿਰ ਟੋਚਨ, ਇਹ ਲਾਹੁੰਦੇ ਨਹੀਂ, ਫਿਰ ਇੱਥੇ ਹੀ ਰਹਿੰਦਾ। ਹੁੱਕ ਤਾਂ ਕਈ ਵਾਰੀ ਘਰੇ ਭੁੱਲ ਗਏ ਜਾਂ ਖਿੱਚਣਾ ਪੈ ਗਿਆ ਕਿਤੇ, ਇਹਦੇ ਚ
ਹੁੱਕ ਜੇ ਪਾਉਣੀ ਉੱਤੇ ਪੈ ਜਾਣੀ ਆ, ਵੀ ਇਹ ਪਿਆ ਹੀ ਰਹਿਣਾ ਵਾ।
ਹਾਂ, ਇਹ ਪਿਆ ਹੀ ਰਹਿਣਾ, ਇਹ ਲਾਹੁਣ ਦੀ ਲੋੜ ਨਹੀਂ ਆਪਾਂ ਨੂੰ। ਹਾਂਜੀ।
ਠੀਕ ਆ ਜੀ, ਠੀਕ ਆ। ਤੇ ਇੱਕ ਚੀਜ਼ ਹੋਰ ਬਾਈ।
ਹਾਂਜੀ।
ਆਹ ਜਿਹੜਾ ਬਣਾਇਆ ਹੋਇਆ ਵਾ, ਇਹ 'ਚ ਕੋਈ ਪਿੰਨ ਨਹੀਂ ਪਾਈ ਗੀ।
ਹਾਂਜੀ।
ਹਾਂ।
ਇਹ ਬਈ ਹੋ ਸਕਦਾ ਬਹੁਤ ਸੱਜਣਾਂ ਦੇ ਕਮੈਂਟ ਇਹ ਆਉਣ।
ਮੈਂ ਉਹੀ ਮੈਂ ਕਹਿਣਾ ਸੀਗਾ ਵੀ ਕਮੈਂਟ ਗਲਤ ਆਉਣੇ ਆ ਥੋੜ੍ਹੇ ਜਿਹੇ ਵੀ ਹਾਂ ਯਾਰ, ਵੀ ਚੀਜ਼ ਮੰਗਣੀ ਤਾਂ ਪੈਂਦੀ ਆ।
ਮੰਗਣੀ ਪੈਂਦੀ ਆ। ਆਪਣੇ ਕੋਲੇ ਬਈ ਪੂਰੇ ਸੰਦ ਆਪਣੇ ਕੋਲੇ ਵੀ ਹੈ ਨਹੀਂ।
ਹਾਂ।
ਆਪਾਂ ਹੁਣ ਜਿਹੜਾ ਸੰਦ ਇਹ ਕਿਸੇ ਦੇ ਪੈਂਦਾ ਨਹੀਂ, ਇਸੇ ਮਗਰ ਹੀ ਪਊਗਾ। ਇਹ ਤਕਰੀਬਨ ਸਾਡਾ ਪੰਜਵਾਂ ਕਰਾਹਾ ਹੈ।
ਅੱਛਾ ਜੀ।
ਚਾਰ ਇਦੂੰ ਪਹਿਲਾਂ ਤੁੜਵਾਏ ਅਸੀਂ, ਠੀਕ ਹੈ। ਹੁਣ ਜਿਹੜੇ ਘਰਾਂ ਨਾਲ ਪੰਜ ਚਾਰ ਘਰਾਂ ਨਾਲ ਆਪਣਾ ਹੁੰਦਾ, ਕਿਉਂਕਿ ਆਪਾਂ ਕਿਸੇ ਵੀ ਚੀਜ਼ ਦਾ ਲੰਗਰ ਤਾਂ ਲਾ ਨਹੀਂ ਸਕਦੇ ਵੀ ਆਪਾਂ ਸਾਰੇ, ਹੁਣ ਕੋਈ ਵੀ ਮਹਿੰਗੀ ਚੀਜ਼ ਆ, ਚਲੋ ਇਹ 15,000 ਦੀ ਚੀਜ਼ ਆ, ਜੇ ਕੋਈ ਆਪਣੇ ਇਹੋ ਜਿਹੀ ਚੀਜ਼ ਹੁੰਦੀ ਜਿਹੜੀ ਲੱਖਾਂ 'ਚ ਹੁੰਦੀ ਹੈ, ਉਹ ਵੀ ਤੁੜਾ ਲੈਂਦੇ ਆ ਆਪਾਂ। ਵੀ ਅਣਗਹਿਲੀ ਨਾਲ ਟੁੱਟਦੀ, ਘਸਦਾ ਨਹੀਂ ਸੰਦ ਹੁੰਦਾ ਗਾ, ਜੇ ਕੋਈ ਮੰਗ ਕੇ ਲੈ ਗਿਆ, ਘਸਾਈ ਨਹੀਂ ਸੰਦ ਦੀ ਹੁੰਦੀ ਗੀ।
ਤੁਸੀਂ ਇੱਕ ਦੱਸਦੇ ਸੀ ਇਹ ਰੂੜੀ 'ਚ ਨੱਪਿਆ ਪਿਆ ਸੀ ਕਰਾਹਾ, ਇਹ ਹੀ ਸੀਗਾ ਕਿ ਹੋਰ?
ਇਹ ਉਹ ਹੋਰ ਸੀਗਾ। ਉਹ ਤੀਜਾ ਚੌਥਾ ਕਰਾਹਾ ਸੀ। ਇੰਨਾ ਰੂੜੀ 'ਚ ਨੱਪਿਆ ਪਿਆ, ਕਿਉਂਕਿ ਜਦੋਂ ਸੀਜ਼ਨ 'ਚ ਲਿਆ ਜਾਂਦਾ, ਉਹ ਆਪ ਉਦੋਂ ਪੜਤਾਲਦੇ ਜਦੋਂ ਲੋੜ ਹੋਵੇ।
ਲੋੜ ਹੋਵੇ।
ਉਹ ਜਦੋਂ ਅਸੀਂ ਗਏ, ਫਿਰ ਕਈ ਵਾਰੀ ਥਿਆਇਆ ਨਹੀਂ, ਫਿਰ ਜਦੋਂ ਪਤਾ ਲੱਗਾ ਇੰਨਾ ਰੂੜੀ 'ਚ ਨੱਪਿਆ ਪਿਆ, ਉਹ ਜਦੋਂ ਥੱਲਿਓਂ ਕੱਢਿਆ ਸੀ, ਉਹ ਸਾਰਾ ਗਲਿਆ ਪਿਆ। ਉਸ ਤੋਂ ਬਾਅਦ ਵੀ ਮਨ ਨੂੰ ਦੁੱਖ ਆਉਂਦਾ ਵੀ ਆਪਾਂ ਸ਼ੌਂਕ ਨਾਲ, ਤੁਸੀਂ ਵੇਖ ਲਓ ਵੀ ਸਾਰੇ ਸੰਦ ਤਿਆਰ ਕੀਤੇ ਆ। ਜਿਹਨੂੰ ਹੁਣ ਲੋੜ ਆ, ਜਿਹਦੇ ਘਰਾਂ ਨਾਲ ਆਪਾਂ ਵਰਤ ਵਰਤਾਵਾ ਹੁੰਦਾ, ਅੱਡੋ ਅੱਡੀ ਪਿੰਡਾਂ 'ਚ ਰੌਂਸ ਹੁੰਦੀ ਆ, ਉਹਨੂੰ ਸਨੇ tractor ਵੀ ਦੇ ਦਈਦਾ। ਐ ਨਹੀਂ ਵੀ ਆਪਾਂ ਕੋਈ ਵੀ ਬਹਾਨਾ ਇਸ ਚੀਜ਼ ਦਾ ਵੀ ਯਾਰ ਇਹ ਤਾਂ ਪੈਂਦਾ ਨਹੀਂਗਾ। ਜਿਹਨੂੰ ਲੋੜ ਆ, ਉਹਨੂੰ ਸਨੇ tractor ਦੇ ਦਈਦਾ ਵੀ ਡੰਗ ਸਰ ਜੇ ਅਗਲੇ ਦਾ।
ਸਹੀ ਗੱਲ ਆ।
ਇਹ ਫਿਰ ਇੱਥੋਂ ਸਿੱਧੀ ਪੱਤੀ ਪੈ ਜਾਂਦੀ ਆ, ਇਹ ਗਜਨ ਪਿੰਨਾਂ ਲਾਈਆਂ ਇਹ।
ਅੱਛਾ ਜੀ।
ਕੋਈ ਪਿੰਨ ਪਾਉਂਦੀ, ਪਿੰਨ ਪੈ ਜਾਂਦੀ ਆ ਵੈਸੇ ਕਲਟੀਵੇਟਰਾਂ ਤੇ, ਪਰ ਛੋਟੇ ਮੋਟੇ ਕੰਮ ਹੁੰਦਾ ਜਿਹੜਾ, ਉੱਥੇ ਨਹੀਂ ਲੋੜ।
ਠੀਕ ਹੈ।
ਹਾਂਜੀ।
ਵਧੀਆ ਚੀਜ਼ ਬਣਾਈ ਆ।
ਹਾਂਜੀ, ਤਾਂ ਕਰਕੇ ਬਣਾਇਆ। ਹੋਰ
ਬੰਦਾ ਅੱਕ ਕੇ ਇਹੋ ਜਿਹਾ ਕੰਮ ਕਰਦਾ, ਦੁਖੀ ਹੋ
ਹਾਂਜੀ, ਮਜਬੂਰੀ ਸੀ ਇਹ ਤਾਂ ਕੀਤਾ।
ਹਾਂ, ਵੀ ਇਹ ਦੁਖੀ ਹੋ ਜਾਂਦਾ ਬੰਦਾ ਜਦੋਂ ਜ਼ਿਆਦਾ, ਹਨਾ।
ਹਾਂਜੀ।
ਜਿਹੜੀ ਚੀਜ਼ ਤੋਂ ਪਰੇਸ਼ਾਨੀ ਆ ਜਾਂਦੀ ਆ। ਹਾਂਜੀ। ਇਹ ਫਿਰ ਇੱਧਰ ਵੀ ਇਹਦੇ ਪੈਰਦਾਨ ਲਾਤਾ ਹੈ?
ਹਾਂ, ਇੱਧਰ ਪੈਰਦਾਨ ਹੈ ਨਹੀਂ ਸੀ ਇਹਦੇ, ਹੁਣ ਨਵੇਂ ਦੇ ਤਾਂ ਪਤਾ ਨਹੀਂ ਆਉਂਦਾ ਕਿ ਨਹੀਂ। ਫਿਰ ਇਹ ਸਾਨੂੰ JCB ਦਾ ਮਿਲ ਗਿਆ ਓਰੀਜਨਲ, ਫਿਰ ਇਹ ਅਸੀਂ ਲਾਤਾ ਇੱਥੇ, ਨਾਲ ਤਾਂ ਇਹ ਚੌੜਾਈ ਵੱਧ ਆ ਓਰੀਜਨਲ ਨਾਲੋਂ, ਤੇ ਉੱਥੇ ਵਧੀਆ ਬਣਾ ਕੇ ਪਰਸੋਂ ਹੀ ਲਾਇਆ ਇਹ।
ਠੀਕ ਆ।
ਹਾਂਜੀ।
ਤੇ ਇੱਕ ਆ ਪੱਤੀਆਂ ਵਗੈਰਾ ਲਾਈਆਂ, ਕੀ ਪਲੇਟਫਾਰਮ ਬਣਾਉਣ ਲੱਗੇ ਆ?
ਇਹ ਇੱਥੋਂ ਬੰਦ ਕਰਨਾ ਪਲੇਟਫਾਰਮ ਲਾ ਕੇ, ਇਹ ਵੀ ਤਾਂ ਕਰਨਾ ਕਈ ਵਾਰੀ ਨਾ ਫੋਨ ਮੇਰਾ ਘਰੇ ਡਿੱਗ ਪਿਆ ਸੀਗਾ ਇੱਥੋਂ।
ਅੱਛਾ।
ਇਹ ਗੱਲ ਆਹ ਸਾਰਿਆਂ ਨਾਲ ਹੀ ਹੁੰਦੀ ਹੈ ਕਿਸਾਨਾਂ ਵੀਰਾਂ ਨਾਲ।
ਹੂੰ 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 ਹੂੰ, ਬਹੁਤਿਆਂ ਨਾਲ ਹੁੰਦੀ ਆ, ਬਹੁਤਿਆਂ ਦੇ ਖਰਾਬ।
ਤੇ ਹਾਂਜੀ, ਇਹ ਹੁਣ ਬੰਦ ਕਰਨਾ ਚਾਰ ਚਪੇਰਾ ਥੱਲਿਓਂ ਪਾਸਿਓਂ ਵੀ ਇਹ। ਇਹ ਤਾਂ ਕਰਕੇ ਬਣਾਈ ਜਾਂਦੇ ਸੀ ਇਹਦਾ ਜੀ।
ਠੀਕ ਆ ਬਾਈ, ਠੀਕ ਆ। ਇਹਦਾ ਲੈਫਟ ਲੀਵਰ ਵੀ ਉੱਤੇ ਕਰਤੇ ਹੈ।
ਇਹ ਤਾਂ ਬਾਈ ਕੰਪਨੀ ਵੱਲੋਂ ਇੱਥੇ ਆਉਂਦਾ 6 ਇੰਚ ਨੀਵਾਂ।
ਹਾਂ
6 ਇੰਚ ਨੀਵਾਂ। ਜਦੋਂ ਹੁਣ ਆਪਾਂ ਕਲਟੀਵੇਟਰਾਂ ਤੇ ਖੇਤ 'ਚ ਕੰਮ ਕਰਨਾ, ਜਦੋਂ ਆਪਾਂ ਕਹਿ ਦਿੰਦੇ ਹਾਂ ਮੱਥੇ ਤੇ ਆਪਾਂ ਥੋੜੇ ਹਲ ਚੱਕਣੇ ਆ, ਇਹਦੀ ਲਿਫਟ ਆਪਾਂ 1 ਇੰਚ ਚੱਕਾਂਗੇ ਤੇ ਹਲ ਆਪਣੇ ਤਕਰੀਬਨ 5-6 ਇੰਚ ਚੱਕੇ ਜਾਂਦੇ।
ਹਾਂ ਹਾਂ,
ਯਾਨੀ ਕਿ ਫੀਲਡ ਦੇ ਵਿੱਚ ਆਪਾਂ ਸਿਰਫ ਇਹਦੀ 1 ਤੋਂ 2 ਇੰਚ ਵਰਤੋਂ ਕਰਨੀ ਆ, ਤੇ 2 ਇੰਚ ਤੋਂ ਚੱਕਣਾ ਲੀਵਰ ਤੇ ਸਾਰਾ ਸਟੀਅਰਿੰਗ ਨਾਲ ਲੱਗਣ ਵਾਲਾ ਹੋ ਜਾਂਦਾ।
ਹੂੰ, ਹਾਂ, ਨੀਵਾਂ ਨੀਵੀਂ ਪਾਉਣੀ ਪੈ।
ਹੁਣ ਵਾਲਿਆਂ ਦੇ ਸ਼ਾਇਦ ਉੱਚਾ ਕਰਤਾ ਥੋੜਾ ਜਿਹਾ। ਫਿਰ ਆਪਾਂ ਇਹ ਬਿਨਾਂ ਕੱਟੇ ਵੱਢੇ, ਕੋਈ ਕੱਟ ਵੱਢ ਨਹੀਂ ਕੀਤੀ ਲੀਵਰਾਂ ਦੇ ਵਿੱਚ ਇਹਦੇ।
ਹਾਂ, ਅੱਛਾ ਬਈ,
ਹਾਂਜੀ, ਸਿਰਫ ਇੱਕ ਪੱਤੀ ਪਾਈ ਆ ਤੇ ਇਹ ਆਪਾਂ ਬਿਲਕੁਲ ਹੱਥ ਦੇ ਬਰਾਬਰ ਲਿਆਂਦਾ ਇੱਥੇ।
ਠੀਕ ਹੈ, ਠੀਕ ਆ।
ਇਹ ਗੇਅਰ ਤੋਂ ਵੀ ਤਕਰੀਬਨ ਆ ਵੇਖ ਲਓ ਵੀ ਉੱਚਾ 4 ਇੰਚ।
ਹੂੰ,
ਬਿਲਕੁਲ ਸਾਰੀ ਦਿਹਾੜੀ ਜਿਵੇਂ ਕੰਮ ਕਰਨਾ ਆਪਾਂ ਕਰਾਹੇ ਤੇ ਕਰਨਾ, ਕਲਟੀਵੇਟਰਾਂ ਤੇ, ਬੜੀ ਆਸਾਨੀ ਨਾਲ ਕਰ ਲੈਂਦਾ ਬੰਦਾ, ਥੱਕਦਾ ਨਹੀਂ ਇਹਦੇ।
ਸਹੀ ਗੱਲ ਆ। ਹੁਣ ਗੇਅਰ ਲੀਵਰ ਵੀ ਕਰੋਗੇ ਉੱਚਾ ਕਿ ਇੱਥੇ ਸਹੀ ਆ ਇਹ?
ਹਾਂਜੀ। ਨਹੀਂ, ਇਹ ਸਹੀ ਹੈ ਇੱਥੇ, ਇਹ ਹੋ ਜੂ, ਇਹਦਾ ਕੋਈ ਵੀ ਬਾਹਲਾ ਬਦਲਣਾ ਨਹੀਂ ਪੈਣਾ।
ਹਾਂ,
ਜੇ ਲੋੜ ਪਈ ਤਾਂ ਇਹ ਹੋ ਉੱਚਾ ਕਰ ਸਕਦੇ ਹਾਂ ਆਪਾਂ, ਪਰ ਇਹ ਸਾਨੂੰ ਸੈੱਟ ਲੱਗਿਆ ਇੱਥੇ।
ਹੂੰ, ਸੈੱਟ ਲੱਗਾ।
ਹਾਂਜੀ, ਇਹਦੇ 'ਚ ਕੋਈ ਤਬਦੀਲੀ ਕਰਨ ਦੀ ਕੋਈ ਬਾਹਲੀ ਜ਼ਰੂਰਤ ਨਹੀਂ ਪਈ ਆਪਾਂ ਨੂੰ।
ਠੀਕ ਆ ਬਾਈ, ਠੀਕ ਆ।
ਹਾਂਜੀ।
ਇਹ ਇੰਨੀਆਂ ਯਾਨੀ ਕਿ ਕਾਫੀ ਚੇਂਜਸ ਕਰਤੀਆਂ ਬਾਈ ਨੇ ਇਹਦੇ ਵਿੱਚ, ਤੇ ਹਜੇ ਤਾਂ ਹਜੇ ਪਤਾ ਨਹੀਂ ਅਗਲੀ ਵਾਰ ਜਦੋਂ ਕਿਤੇ ਮਿਲਾਂਗੇ ਤਾਂ ਉਦੋਂ ਹੋਰ ਵੀ ਹੋ ਸਕਦਾ ਹੋ ਜੇ।
ਹਾਂਜੀ, ਹਜੇ ਕੁਛ ਜਿਵੇਂ ਜਿਵੇਂ ਵਰਤਾਂਗੇ, ਕਿਉਂਕਿ ਆਪਾਂ ਨੂੰ ਲੈਣ ਨੂੰ ਥੋੜਾ ਚਿਰ ਹੀ ਹੋਇਆ ਹਜੇ।
ਅੱਛਾ, ਹੁਣ ਹੀ ਲਿਆ ਇਹ।
ਹਾਂਜੀ, ਪਹਿਲਾਂ ਆਪਣੇ ਕੋਲੇ 35 11 ਹੁੰਦਾ ਸੀਗਾ, ਉਹਦੇ ਵਿੱਚ ਵੀ ਸਾਰਾ ਕੁਝ ਤਬਦੀਲ ਕੀਤਾ ਸੀ ਆਪਾਂ ਵੀ ਤਬਦੀਲ।
ਠੀਕ ਆ ਬਾਈ। ਇੰਨੀ ਖੇਤੀ ਪਹਿਲਾਂ 35 11 ਨਾਲ ਹੀ ਕਰਦਾ ਸੀ?
ਹਾਂਜੀ, ਸਾਰੀ 35 11 ਕੀਤੀ ਹੈ।
ਅੱਛਾ, ਠੀਕ ਆ।
ਤਕਰੀਬਨ ਅਸੀਂ 22 ਸਾਲ ਰੱਖਿਆ ਜੀ ਤੇ ਹੁਣ ਹੀ ਵੇਚਿਆ ਉਹ।
ਹਾਂ, ਕਿੰਨੇ ਕਿੰਨੇ ਕਿੱਲਿਆਂ ਦੀ ਖੇਤੀ?
17 ਕਿੱਲਿਆਂ ਦੀ ਕਰਦੇ ਰਹੇ ਅਸੀਂ।
17 ਕਿੱਲਿਆਂ ਦੀ।
ਹਾਂਜੀ, ਇਸ ਤੋਂ ਪਹਿਲਾਂ ਵੇਖ ਲਓ, ਜੇ ਆਪਾਂ ਅੱਜ ਵੀ ਕਿਸੇ ਕੋਲ ਕਮਾਨੀਆਂ ਵਾਲੇ ਆਸ਼ੇ ਹੈਗੇ ਆ ਤੇ ਉਹਨਾਂ ਨੇ 20-20 ਫੁੱਟ ਉੱਚੇ ਟਿੱਬੇ ਚੱਕਦੇ ਸੀਗੇ ਜਿਹੜੇ ਵੇਲਿਆਂ ਦੇ ਵਿੱਚ ਸੀਗੇ ਉਹ, ਕਿਉਂਕਿ ਸਮੇਂ ਦੇ ਹਿਸਾਬ ਨਾਲ ਚੀਜ਼ ਵੱਡੀ ਦੀ ਜ਼ਰੂਰਤ ਪੈਂਦੀ ਆ ਤੇ ਉਸ ਟਾਈਮ ਤੇ ਸਰੀ ਗਿਆ ਉਹਦਾ ਵਧੀਆ।
ਹੂੰ, ਬਿਲਕੁਲ। ਹੂੰ,
ਹੁਣ ਆਪਾਂ ਨੂੰ ਥੋੜਾ ਜਿਹਾ ਵੱਧ ਦੀ ਲੋੜ ਪਈ, ਕਿਉਂਕਿ ਆਪਾਂ ਜ਼ਿਆਦਾ ਆਪਾਂ ਪਸ਼ੂਆਂ ਤੇ ਡੇਅਰੀ ਤੇ ਨਿਰਭਰ ਆਪਾਂ, ਖੇਤੀ ਦਾ ਆਪਾਂ ਨੂੰ ਜ਼ਿਆਦਾ ਹੈ।
ਇਹਦਾ ਤੇਲ ਖਰਚਾ ਬਹੁਤ ਘੱਟ ਹੋਊਗਾ ਹਨਾ?
ਤੇਲ ਖਰਚਾ ਬਹੁਤ ਘੱਟ ਆ, ਕਿਉਂਕਿ ਮੀਡੀਅਮ 'ਚ ਆ ਗਿਆ ਇਹ, ਨਾ ਤਾਂ ਛੋਟਿਆਂ 'ਚ ਆ ਨਾ ਬਾਹਲੇ ਵੱਡਿਆਂ 'ਚ ਆ ਗਿਆ ਇਹ।
ਹਾਂ ਹਾਂ, ਕੰਮ ਸਾਰੇ ਦੇਈ ਜਾਂਦਾ।
ਕੰਮ ਸਾਰੇ ਦੇਈ ਜਾਂਦਾ, ਕਿਉਂ ਆਪਣੀ ਜ਼ਰੂਰਤ ਆ, ਕੋਈ ਆਪਾਂ ਕਿਰਾਏ ਦਾ ਕੰਮ ਤਾਂ ਕਰਨਾ ਨਹੀਂਗਾ, ਵੀ ਆਪਦੀ ਖੇਤੀ ਵਾਸਤੇ ਆਪਾਂ ਨੂੰ ਸੈੱਟ ਲੱਗਾ, ਤੇਲ ਦਾ ਖਰਚਾ ਵੀ ਜਾਇਜ਼ ਆ।
ਸਹੀ। ਹਾਂ, ਬਾਕੀ tractor ਆ ਵੀ ਜਾਇਜ਼ ਰੇਟ 'ਚ ਜਾਂਦਾ ਇਹ।
ਇਹ ਅਸੀਂ ਸਕ੍ਰੈਪ 'ਚ ਲਿਆ ਬਾਈ, ਕਬਾੜੀਆਂ ਤੋਂ ਲਿਆ ਇਹ।
ਅੱਛਾ,
ਹਾਂਜੀ, ਤੁਹਾਨੂੰ ਅਖੀਰ ਤੇ ਦੱਸਿਆ ਸੀ।
ਹਾਂ, ਕੁਆੜੀਆਂ ਤੋਂ ਲਿਆ।
ਹਾਂਜੀ, ਇਹ ਮਾਡਲ 12 ਬਾਈ।
ਕਿਹੜਾ ਮਾਡਲ ਕਿਹੜਾ ਇਹ? ਹਾਂ,
ਤੇ ਇਹਦਾ ਅਸੀਂ ਸਾਨੂੰ ਵਹਿਮ ਜਿਹਾ ਹੋ ਗਿਆ, ਜਿਵੇਂ ਆਪਾਂ ਆਖਦੇ ਨੇ ਯਾਰ ਕਬਾੜੀਆਂ ਤੋਂ ਚੀਜ਼ ਲਈ ਆਪਾਂ ਤੇ ਪਤਾ ਨਹੀਂ ਕੀ ਹੋਊਗਾ।
ਹੂੰ,
ਫਿਰ ਸਾਡੇ ਪਿੰਡ ਹੀ ਮਿਸਤਰੀ ਆ ਬਲਕਰਨ ਇੱਕ, ਅਸੀਂ ਉਹ ਤੋਂ ਸਾਰਾ ਇੰਜਨ ਤੋਂ ਬਿਨਾਂ ਸਾਰਾ ਖੁਲਵਾ ਲਿਆ ਵੀ ਸਾਡਾ ਵਹਿਮ ਜਿਹਾ ਨਿਕਲ ਜਾ ਯਾਰ, ਜਦੋਂ ਵਾਹਾਂਗੇ ਕੋਈ ਚੀਜ਼ ਦਾ ਨੁਕਸਾਨ ਨਾ ਕਰਦੇ।
ਹਾਂ
ਤੇ ਤਕਰੀਬਨ ਕੁਛ ਬੈਰਿੰਗ ਸੀ ਉਹ ਤਾਂ ਬਦਲਤੇ ਵੀ ਉਹਦਾ ਖਲਾਈ ਤਾਂ ਪੈਣੀ ਪੈਣੀ ਆ ਹੁਣ, ਤੇ ਆਹ ਬਦਲ ਦਈਏ ਆਪਾਂ।
ਹਾਂ, ਬਦਲ ਦਈਏ। ਹਾਂ,
ਤੇ ਸਾਡਾ 11,000 ਰੁਪਇਆ ਸਣੇ ਲੇਬਰ ਤੇ ਸਣੇ ਸਮਾਨ ਲੱਗਿਆ ਤੇ ਉਹਦੇ ਨਾਲ ਆਪਾਂ ਨੂੰ 2 ਲੱਖ ਚ ਪਿਆ ਇਹ।
ਅੱਛਾ, 2 ਲੱਖ 'ਚ ਬਹੁਤ ਜਾਇਜ਼ ਆ।
ਹਾਂਜੀ, ਪੂਰਾ।
ਤੇ ਇੰਜਨ ਵਧੀਆ ਹੋਊਗਾ?
ਹਾਂਜੀ, ਇੰਜਨ ਬਹੁਤ ਵਧੀਆ ਪਿਆ ਜੀ।
ਇੰਜਨ ਨੂੰ ਇਹਨਾਂ ਦੇ ਨੂੰ ਛੇਤੀ ਹੁੰਦਾ ਨਹੀਂ ਕੁਛ, ਤੇਲ ਪਾਣੀ ਚੈੱਕ ਰੱਖੇ।
ਇੰਜਨ ਨੂੰ ਹੁੰਦਾ ਕੁਛ ਨਹੀਂ, ਬਾਕੀ ਆਪਣੀ ਚਲਾਈ ਬਹੁਤ ਵਧੀਆ, ਕੋਈ ਆਪਣੀ ਚਲਾਈ ਨਹੀਂ ਉਹ ਜੀ, ਤੇ ਘੱਟ ਚਲਾਈ ਹੈ ਆਪਣੀ, ਕਿਉਂਕਿ ਬਾਹਰ ਦੇ ਵਿੱਚ ਹੀ ਵਾਹਣਾ, ਸੜਕ ਤੇ ਤਾਂ ਚੱਲਣਾ ਹੀ ਨਹੀਂ ਇਹਨੇ।
ਹਾਂ ਹਾਂ, ਹੂੰ, ਇਹ ਪੰਜਾਬ ਨੰਬਰ ਹੀ ਆ?
ਨਹੀਂ, ਇਹ ਉੜੀਸਾ ਨੰਬਰ ਆ।
ਉੜੀਸਾ ਨੰਬਰ, ਬਾਹਰਲਾ ਨੰਬਰ।
ਹਾਂਜੀ, ਉੜੀਸਾ ਨੰਬਰ ਆ।
ਠੀਕ ਆ।
ਹਾਂਜੀ।
ਜੇ ਕਾਫੀ ਬੰਦੇ ਪੁੱਛਦੇ ਹੁੰਦੇ ਜਿਵੇਂ ਪਟਿਆਲਿਓਂ ਵੀ ਲੈ ਸਕਦੇ, ਪਰ ਪਟਿਆਲੇ ਹੁਣ ਥੋੜੇ ਜਿਹੇ ਰੇਟ ਵੱਧ ਗਏ ਕਿਉਂਕਿ ਹਰ ਇੱਕ ਬੰਦਾ ਪਟਿਆਲੇ ਨੂੰ ਭੱਜਣ ਲੱਗ ਗਿਆ।
ਹਾਂਜੀ, ਬਸ ਜੇ ਕਿਸੇ ਨੇ ਲੈਣਾ ਵੀ ਇਹਦੇ ਨਾਲ ਦਾ tractor, ਕੋਸ਼ਿਸ਼ ਕਰੋ ਵੀ ਚਲਾ ਕੇ ਜ਼ਰੂਰ ਵੇਖਿਆ ਜਾਵੇ।
ਤੇ ਹਾਂ,
ਵੀ ਜੇ ਬਾਹਲਾ ਹੁਣ ਜਿਵੇਂ ਇੱਕ ਮਿੱਤਰ ਨੇ ਫੇਸਬੁੱਕ ਤੇ ਪਾਈ ਸੀ, ਉਹਦੇ ਜਿਹੜਾ ਵਿਚਾਲਿਓਂ ਕੁਝ ਗਲਾਰੀਆਂ ਹੈ ਹੀ ਨਹੀਂ ਸੀ ਜਾਂ ਲੱਕੜ ਦੇ ਡੰਡੇ ਪਾਏ ਪਏ ਸੀਗੇ, ਵੀ ਮੁੜ ਕੇ ਰਿਪੇਅਰ ਮਹਿੰਗੀ ਪੈਂਦੀ ਆ, ਕਿਉਂਕਿ ਇਹਦਾ ਸਮਾਨ ਵੀ ਤਕਰੀਬਨ ਏਜੰਸੀ 'ਚ ਹੀ ਮਿਲਣਾ, ਵੀ ਜੇ ਆਪਾਂ ਕਿਸੇ ਪਾਸਿਓਂ ਲੈ ਲਾਂਗੇ ਤਾਂ ਕੋਈ ਸਸਤਾ ਮਿਲ ਜੂਗਾ।
ਭਾਈ ਹਾਂ, ਫੇਰ ਤਾਂ ਮਹਿੰਗੀ ਪੈਂਦੀ ਆ, ਬਹੁਤ ਮਹਿੰਗਾ ਵਾ। ਨਾ ਨਾ ਨਾ, ਇਹ ਤਾਂ ਫੋਰਡ ਤੋਂ ਮਹਿੰਗਾ ਪੈਂਦਾ ਵਾ ਸਮਾਨ ਤਾਂ।
ਹਾਂ, ਬਿਲਕੁਲ ਮਹਿੰਗਾ ਪੈਂਦਾ ਜੀ। ਤੇ ਪਰ ਛੇਤੀ ਰਿਪੇਅਰ ਹੈ ਨਹੀਂ, ਚਲਾਉਣ ਵਾਲਾ ਬੰਦਾ ਹੋਵੇ tractor ਤਿੰਨ ਪੀੜ੍ਹੀਆਂ ਕੱਢ ਜਾਂਦਾ।
ਹਾਂ, ਕੱਢ ਜਾਂਦਾ ਬਾਈ, ਕੱਢ ਜਾਂਦਾ।
ਠੀਕ ਹੈ ਨਾ, ਕੋਈ ਰਿਪੇਅਰ ਕਰਾ ਸਕਦੇ ਚੰਗੀ, ਆਪਾਂ ਚਲਾਈ ਤੇ ਨਿਰਭਰ ਹੁੰਦਾ ਆਪਣੇ।
ਸਹੀ ਗੱਲ ਆ ਬਾਈ।
ਤੇ ਵੀ ਸਾਰਿਆਂ ਨੂੰ ਇਹੀ ਬੇਨਤੀ ਆ ਵੀ tractor ਲੋੜ ਜ਼ਰੂਰਤ ਮੁਤਾਬਕ ਲਿਆ ਜਾਵੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ, ਕਿਉਂਕਿ ਫੇਰ ਆਪਾਂ ਵੱਡਾ ਲੈਣਾ, ਆਪਾਂ ਤੇਲ ਦਾ ਖਰਚਾ ਮਹਿਸੂਸ ਹੁੰਦਾ ਉਸ ਚੀਜ਼ ਦਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹੁਣ ਵੇਟ ਰਹਿ ਗਏ ਇਕੱਲੇ ਦੇ, ਕਿਉਂਕਿ ਚੱਕਰ ਜ਼ਿਆਦਾ ਥੋੜਾ ਜਿਹਾ ਇਸ ਚੀਜ਼ ਦਾ ਹੁੰਦਾ।
ਨਹੀਂ ਸਹੀ ਆ। ਨਾਲੇ ਬਾਈ 2 ਲੱਖ ਰੁਪਏ ਦੇ ਵਿੱਚ ਪਾਵਰ ਸਟੀਅਰਿੰਗ ਆ ਗਿਆ, ਟੈਕਨੋਲੋਜੀ ਹਾਈ ਆ ਗਈ, ਬਹੁਤ ਵਧੀਆ।
ਤਕਰੀਬਨ 35,000 ਰੁਪਏ ਦਾ ਪਾਵਰ ਸਟੀਅਰਿੰਗ ਹੀ ਹੁੰਦਾ ਅੱਜ, 32-35,000 ਰੁਪਏ ਇਕੱਲੇ ਪਾਵਰ ਸਟੀਅਰਿੰਗ ਤੇ ਲੱਗ ਜਾਂਦਾ, ਪਰ ਡਿਸਕ ਬ੍ਰੇਕ ਹੈ ਇਹਦੇ, ਬ੍ਰੇਕ ਬਹੁਤ ਜ਼ਬਰਦਸਤ ਹੈ ਇਹਦੇ।
ਹਾਂ, ਹੁੰਦਾ ਹੁੰਦਾ। ਡਿਸਕ ਬ੍ਰੇਕ ਆ ਗਿਆ। ਹਾਂ, ਬਾਕੀ ਉਹ ਵੀ ਕਾਰ ਵਰਗਾ ਵਾ tractor ਚਲਾਉਣ 'ਚ ਹਨਾ, ਨਜ਼ਾਰਾ ਆ ਜਾਂਦਾ ਵਾ।
ਤੇ ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਸਹੀ ਗੱਲ ਆ। ਤੇ ਪੈਸੇ ਬਹੁਤ ਘੱਟ ਲੱਗੇ ਆ।
ਹਾਂਜੀ, ਪੈਸੇ ਬਹੁਤ ਘੱਟ ਲੱਗੇ, ਜਾਇਜ਼ ਰੇਟ 'ਚ ਮਿਲ ਗਿਆ।
ਆਈ ਖੇਤੀ ਫਾਇਦਾ ਤਾਂ ਵੈਸੇ ਆਈ ਆ, ਅੱਜ ਦੇ ਟਾਈਮ ਜਿਹੜਾ ਬੰਦਾ ਨਵੇਂ tractor ਵੱਲ ਜਾਂਦਾ ਉਹ ਘਾਟੇ 'ਚ ਜਾਂਦਾ ਵਾ।
ਇਹਨਾਂ ਦੀ ਰਿਪੇਅਰ ਵੀ, tractor ਕੋਈ ਵੀ ਲੈ ਲਓ, ਉਹਨਾਂ ਦੀ ਰਿਪੇਅਰ ਇੰਨੀ ਜ਼ਿਆਦਾ ਨਹੀਂ ਪੈਂਦੀ।
ਹਾਂ।
ਜੇ ਤੁਸੀਂ ਕੰਮ ਕਰਾਉਣਾ ਵੀ ਆ ਨਾ, ਜਿੰਨਾ ਕੁ ਤੁਹਾਨੂੰ ਨਵੇਂ ਨਾਲੋਂ ਸਸਤਾ ਪਊਗਾ, ਬਹੁਤ ਘੱਟ ਪੈਸਿਆਂ 'ਚ ਰਿਪੇਅਰ ਹੋ ਜਾਂਦੀ ਇਹਨਾਂ ਦੀ।
ਹੂੰ ਹੂੰ,
ਕੋਈ ਵੀ tractor ਲੈਣਾ ਜੇ ਤੁਸੀਂ, ਹੋਰ ਵੀ ਮਿਲਦਾ ਤੁਹਾਨੂੰ ਕੋਈ।
ਬਿਲਕੁਲ।
ਤੇ ਜ਼ਿਮੀਂਦਾਰ ਵਾਸਤੇ ਪੜਤੇ ਚ ਆ ਬਾਈ, ਨਵੇਂ ਤੇ 8-10 ਲੱਖ ਲਾਉਣ ਨਾਲੋਂ ਜੇ ਤੁਹਾਨੂੰ ਸਰਦਾ ਘੱਟ ਛੋਟੇ tractor ਨਾਲ ਤਾਂ ਤੁਸੀਂ ਲੈ ਸਕਦੇ ਹੋ।
ਹਾਂ ਹਾਂ, ਲੈ ਸਕਦੇ ਆ। ਸਹੀ ਗੱਲ ਆ ਬਾਈ।
ਹਾਂ, ਬਹੁਤ ਵਧੀਆ tractor ਇਹ ਬਾਈ।
ਨਹੀਂ, ਵਧੀਆ ਗੱਲ ਆ, ਬਹੁਤ ਵਧੀਆ।
ਹਾਂਜੀ
ਮੈਨੂੰ ਇਹ johndeere ਦੇ ਸਾਰੇ ਟਰੈਕਟਰਾਂ 'ਚੋਂ ਇਹ tractor ਸਭ ਤੋਂ ਜ਼ਿਆਦਾ ਪਸੰਦ ਆ, ਕਿਉਂਕਿ ਛੋਟਾ ਵੀ ਆ, ਜਾਨ ਆਪਦੀ ਹੱਦ ਤੋਂ ਜ਼ਿਆਦਾ ਲਾਉਂਦਾ ਵਾ, ਆਪਦੇ ਵਿੱਤ ਤੋਂ ਵੱਧ ਜ਼ੋਰ ਲਾਉਂਦਾ ਵਾ।
ਹਾਂਜੀ, ਬਾਕੀ ਬੰਦ ਹਿੱਸੇ 'ਚ ਆ ਗਿਆ ਇਹ।
ਹਾਂ, ਵਿੱਤ ਤੋਂ ਜ਼ਿਆਦਾ ਜ਼ੋਰ ਲਾਉਂਦਾ ਇਹ tractor.
ਹਾਂਜੀ, ਹਿੱਸਾ ਵੀ ਵੱਡਾ ਆ ਗਿਆ ਇਹਦਾ। ਬਿਲਕੁਲ ਜੀ, ਬਿਲਕੁਲ।
ਹਾਂ, ਇਹ ਚੀਜ਼ ਇਹਦੀ ਮੈਂ ਮੰਨਦਾ ਵਾਂ।
ਹਾਂਜੀ ਹਾਂਜੀ।